ਜਿਹੜਾ ਪ੍ਰੋਗਰਾਮ ਉਲੀਕ ਤੇ ਆ, ਜਦੋਂ ਤੱਕ ਸਰਕਾਰਾਂ ਉਸ ਤੇ ਸਾਨੂੰ ਇਨਸਾਫ ਨਹੀਂ ਦੇ ਦਿੰਦੀਆਂ, ਉਦੋਂ ਤੱਕ ਉਹ ਖਤਮ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਕੌਮੀ ਇਨਸਾਫ ਮੋਰਚੇ ਨਾਲ ਵੀ ਕਈ ਵਾਰੀ ਸਰਕਾਰ ਨੇ ਇਸ ਤਰ੍ਹਾਂ ਦੀ ਸਾਜ਼ਿਸ਼ ਕਰੀ ਹੈ ਮੋਰਚੇ ਨੂੰ ਫੇਲ ਕਰਨ ਵਾਸਤੇ, ਮੀਟਿੰਗਾਂ ਸੱਦ ਲੈਣੀਆਂ, ਭਰੋਸਾ ਦੇ ਦੇਣਾ। ਇੱਥੇ ਤੱਕ ਕਿ ਛੱਬੀ ਫਰਵਰੀ ਨੂੰ ਇੱਕ ਲਿਖਤੀ ਉਹਨਾਂ ਨੇ ਸਾਡੇ ਨਾਲ ਸਮਝੌਤਾ ਕੀਤਾ ਸੀ, ਪਰੰਤੂ ਉਹ ਸਰਕਾਰ, ਪੰਜਾਬ ਸਰਕਾਰ ਮੁੱਕਰੀ ਹੈ ਉਸ ਤੋਂ। ਸੋ ਸਰਕਾਰਾਂ ਦੀ ਇਹ ਨੀਤੀ ਹੁੰਦੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੂੰ ਟਾਲਿਆ ਜਾਵੇ। ਸਾਡੀ ਜਿਹੜੀ ਹੋਂਦ ਦੀ ਲੜਾਈ ਹੈ, ਇਹ ਕਾਨੂੰਨਾਂ ਦੀ ਲੜਾਈ ਨਹੀਂ ਹੈ। ਸੋ ਇਸ ਕਰਕੇ ਇਹ ਸਾਡੀ ਜਥੇਬੰਦੀਆਂ ਉਸ ਟਾਈਮ ਇਹਨਾਂ ਦੇ ਭਰੋਸੇ 'ਚ ਆ ਗਈਆਂ, ਇਹਨਾਂ ਤੇ ਵਿਸ਼ਵਾਸ ਕਰ ਬੈਠੀਆਂ। ਪਰੰਤੂ ਜਿਹੜਾ ਸਰਕਾਰਾਂ ਦਾ ਇਹ ਸੀ ਵੀ ਇੱਕ ਵਾਰੀ ਇਹਨਾਂ ਨੂੰ ਇੱਥੇ ਤੋਂ ਤੁਰਦਾ ਕਰੋ, ਉਹਨਾਂ ਨੇ ਉਹ ਮੋਰਚੇ ਜਿਹੜੇ ਉੱਥੇ ਲੱਗੇ ਹੋਏ ਸੀ ਉਹ ਖਤਮ ਕਰਾ ਕੇ ਤੋੜ ਕੇ ਉੱਥੇ ਤੋਂ ਫਿਰ ਮੁੱਕਰ ਗਏ।
ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਬੋਲੇ ਸੋ ਨਿਹਾਲ, ਪੰਥ ਕੀ ਜੀਤ।
ਓਕੇ। ਸੋ ਕੌਮੀ ਇਨਸਾਫ ਮੋਰਚੇ ਤੋਂ ਬਾਪੂ ਗੁਰਚਰਨ ਸਿੰਘ ਜੀ ਹਵਾਰਾ ਜੀ ਦੇ ਪਿਤਾ ਜੀ ਵੀ ਪਹੁੰਚੇ ਹੋਏ ਨੇ, ਉਹਨਾਂ ਨੂੰ ਪੁੱਛਦੇ ਹਾਂ, ਕਿਉਂਕਿ ਅਸੀਂ ਜਦੋਂ ਦਿੱਲੀ ਦੇ ਬਰੂਹਾਂ ਤੇ ਪਹਿਲਾਂ ਵੀਹ ਇੱਕੀ ਦੇ ਵਿੱਚ ਅਸੀਂ ਮੋਰਚਾ ਲਾਇਆ ਸੀਗਾ ਤੇ ਉਦੋਂ ਵੀ ਆਹੀ ਬਾਰਡਰ ਪੱਟ ਕੇ ਜਿਹੜੇ ਬੈਰੀਕੇਡ ਸੀਗੇ ਥੱਲੇ ਦਰਿਆ 'ਚ ਸੁੱਟ ਦਿੱਤੇ ਸੀ ਘੱਗਰ 'ਚ, ਤੇ ਅੱਜ ਫੇਰ ਤੋਂ ਨੌਜਵਾਨਾਂ 'ਚ ਉਹੀ ਉਤਸ਼ਾਹ ਆ ਤੇ ਜੋ ਧੋਖਾ ਕੇਂਦਰ ਨੇ ਦਿੱਤਾ ਆ, ਜੋ ਵਾਅਦਾ ਖਿਲਾਫੀ ਉਹਨਾਂ ਨੇ ਕੀਤੀ ਹੈ, ਉਹਦਾ ਜਵਾਬ ਦੇਣ ਵਾਸਤੇ ਹੁਣ ਨੌਜਵਾਨੀ ਚੱਲੀ ਹੈ। ਤੇ ਬਾਪੂ ਜੀ ਨੂੰ ਪੁੱਛਦੇ ਆ ਵੀ ਆਹ ਮੋਰਚੇ ਨੂੰ ਹੁਣ ਤੁਸੀਂ ਕਿੱਦਾਂ ਦੇਖਦੇ ਹੋ, ਵੀ ਕੇਂਦਰ ਹਮੇਸ਼ਾ ਸਾਨੂੰ ਉਦੋਂ ਤਾਂ ਬਹੁਤ ਸੋਹਣਾ ਮਠਾਈ ਦਾ ਡੱਬਾ ਸਾਨੂੰ ਸਜਾ ਕੇ ਪੈਕ ਕਰਕੇ ਉਹਨਾਂ ਨੇ ਦਿੱਤਾ ਸੀਗਾ ਵੀ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ, ਦੋ ਸਾਲਾਂ ਦੇ ਬਾਅਦ ਉਹ ਡੱਬਾ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਖਾਲੀ ਆ।
ਦੇਖੋ, ਸਰਕਾਰਾਂ ਦੇ ਪਿੱਛੇ ਜਿਹੜੀ ਇੱਕ ਡੀਪ ਸਰਕਾਰ ਕੰਮ, ਜੇ ਸਿਸਟਮ ਕੰਮ ਕਰਦਾ ਨਾ, ਉਹ ਇਹੀ ਕਹਿੰਦਾ ਵੀ ਕਿਸ ਤਰ੍ਹਾਂ ਉਸ ਮੋਰਚੇ ਨੂੰ ਜਿਹੜਾ ਸਰਕਾਰਾਂ ਤੋਂ ਆਪਣੇ ਹੱਕ ਲੈਣ ਲਈ ਸੰਗਤਾਂ ਲਾਉਣੀਆਂ, ਭਾਵੇਂ ਕਿਸਾਨ ਲਾਉਣੇ ਆ, ਭਾਵੇਂ ਪੰਥਕ ਜਥੇਬੰਦੀਆਂ ਲਾਉਣੀਆਂ, ਉਹਨੂੰ ਫੇਲ ਕਰਨ ਵਾਸਤੇ ਉਹ ਡੀਪ ਸਟੇਟ ਦੀ ਇੱਕ ਸਾਜ਼ਿਸ਼ ਹੁੰਦੀ ਹੈ, ਜਿਸ ਸਾਜ਼ਿਸ਼ ਤਹਿਤ ਜਿਹੜਾ ਦੋ ਹਜ਼ਾਰ ਇੱਕੀ 'ਚ ਇੱਥੇ ਹੀ ਮੋਰਚਾ ਲੱਗਿਆ ਸੀ। ਅੱਜ ਮੈਂ ਯਾਦ ਕਰ ਰਿਹਾ Deep Sidhu ਨੂੰ, ਜਿਸ ਦਿਨ ਪਹਿਲੇ ਦਿਨ ਇੱਥੇ ਟਰਾਲੀ ਤੇ ਚੜ੍ਹ ਕੇ Deep Sidhu ਨੇ ਕੱਟ ਕੱਟਤਾ ਸੀ, ਤੇ ਉਸ ਦਿਨ ਛੱਬੀ ਤਰੀਕ ਨੂੰ ਜੋ ਸੰਗਤਾਂ ਇੱਥੇ ਸ਼ੰਭੂ ਬਾਰਡਰ ਪਾਰ ਕਰਕੇ ਦਿੱਲੀ ਵੱਲ ਆਪਣੇ ਹੱਕ ਲੈਣ ਵਾਸਤੇ ਉਹ ਤਿੰਨ ਕਾਲੇ ਕਾਨੂੰਨ ਖਤਮ ਕਰਾਉਣ ਵਾਸਤੇ ਤੁਰੀਆਂ ਸੀ, ਉਹ 'ਚ ਉਹਦਾ ਬਹੁਤ ਵੱਡਾ ਯੋਗਦਾਨ ਸੀ। ਸੋ ਸਰਕਾਰਾਂ ਨੇ ਜੋ ਵਾਅਦੇ ਕੀਤੇ ਸੀ, ਸਵਾ ਸਾਲ ਬਾਅਦ ਜਦੋਂ ਮੋਰਚਾ ਖਤਮ ਹੋਇਆ, ਸਰਕਾਰਾਂ ਨੇ ਪੂਰਾ ਭਰੋਸਾ ਦਵਾਇਆ ਸੀ ਕਿ ਉਹ ਤਿੰਨ ਕਾਲੇ ਕਾਨੂੰਨ ਖਤਮ ਤੇ ਐਮ ਐਸ ਪੀ ਦਾ ਵਾਅਦਾ, ਹੋਰ ਜਿਹੜੇ ਵੀ ਜਿੰਨੇ ਵਾਅਦੇ ਕਰੇ ਸੀ, ਸਰਕਾਰ ਉਸ ਤੋਂ ਮੁੱਕਰੀ ਹੈ। ਸੋ ਉਹਨਾਂ ਵਾਅਦਿਆਂ ਨੂੰ ਪੂਰਾ ਕਰਾਉਣ ਵਾਸਤੇ ਦੁਬਾਰੇ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ। ਫਰਜ਼ ਬਣਦਾ ਹਰ ਇੱਕ ਦਾ, ਇਸ ਸੰਘਰਸ਼ ਦਾ ਸਾਥ ਦੇਣ ਦਾ। ਸੋ ਅੱਜ ਸੰਗਤਾਂ ਆਪ ਮੁਹਾਰੇ ਇੱਥੇ ਆਪਣਾ ਫਰਜ਼ ਸਮਝਦੇ ਹੋਏ ਪਹੁੰਚੀਆਂ। ਅਸੀਂ ਵੀ ਕੌਮੀ ਇਨਸਾਫ ਮੋਰਚੇ ਵੱਲੋਂ ਇੱਥੇ ਇਹਨਾਂ ਦਾ ਸਾਥ ਦੇਣ ਵਾਸਤੇ, ਕਿਉਂ ਸਾਡਾ ਅਖਲਾਕੀ ਫਰਜ਼ ਬਣਦਾ, ਜਿੱਥੇ ਅਸੀਂ ਕੌਮ ਦੇ ਮੁੱਦਿਆਂ ਦੀ ਲੜਾਈ ਲੜ ਰਹੇ ਹਾਂ, ਉੱਥੇ ਕਿਸਾਨੀ ਵੀ ਸਾਡੇ ਮੁੱਦੇ ਹੈ, ਕਿਉਂ ਜਗਤਾਰ ਸਿੰਘ ਹਵਾਰਾ ਆਪ ਇੱਕ ਕਿਸਾਨ ਦਾ ਪੁੱਤਰ ਹੈ। ਸੋ ਅਸੀਂ ਉਸ ਫਰਜ਼ ਨੂੰ ਨਿਭਾਉਂਦੇ ਹੋਏ ਅੱਜ ਇੱਥੇ ਪਹੁੰਚੇ।
ਬਿਲਕੁਲ ਫਰਜ਼ ਨੂੰ ਨਿਭਾਉਂਦੇ ਤੁਸੀਂ, ਪਰ Deep Sidhu ਦੀ ਗੱਲ ਕੀਤੀ, ਸ਼ੰਭੂ ਮੋਰਚਾ ਕੋਈ ਨਹੀਂ ਭੁੱਲਦਾ। ਦੀਪ ਇੱਥੋਂ ਹੀ ਬੈਰੀਕੇਡ ਤੋੜ ਕੇ ਛੱਬੀ ਨਵੰਬਰ ਦੀ ਤੁਸੀਂ ਦੀ ਗੱਲ ਕਰ ਰਹੇ ਹੋ, ਜਦੋਂ ਬੈਰੀਕੇਡ ਤੋੜ ਕੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠੇ ਸੀ। ਪਰ ਉਸ ਤੋਂ ਬਾਅਦ ਜਦੋਂ ਛੱਬੀ ਜਨਵਰੀ ਵਾਲਾ ਕਾਂਡ ਹੁੰਦਾ ਤੇ ਉਸ ਤੋਂ ਬਾਅਦ ਆਹੀ ਕਿਸਾਨ ਜਥੇਬੰਦੀਆਂ ਨੇ ਉਸ ਤੋਂ ਪਹਿਲਾਂ ਪਾੜ ਪਾਏ, ਉਸ ਤੋਂ ਪਹਿਲਾਂ ਗੱਦਾਰ ਦੇ ਸਰਟੀਫਿਕੇਟ ਦਿੱਤੇ, ਤੇ ਹੁਣ ਕਿਸਾਨ ਜਥੇਬੰਦੀਆਂ ਨੇ ਉਸ ਮੋਰਚੇ ਦੇ ਵਿੱਚ ਜੋ ਕੁਝ ਕੀਤਾ ਸੀ, ਜਿੱਦਾਂ ਕੇਂਦਰ ਦੇ ਨਾਲ ਸਾਂਠ ਕਰਕੇ, ਮੰਨਿਆ ਸਾਰੇ ਆਗੂ ਨਹੀਂ ਪਰ ਕੁਝ ਸੀਗੇ ਜਿਨ੍ਹਾਂ ਨੇ ਉਸ ਮੋਰਚੇ ਨੂੰ, ਜਿੱਤੇ ਹੋਏ ਮੋਰਚੇ ਨੂੰ ਵੀ ਕੁਝ ਕੀ ਪ੍ਰਾਪਤੀਆਂ ਨੂੰ ਹੀ ਬਹੁਤ ਵੱਡੀ ਜਿੱਤ ਦਿਖਾ ਕੇ ਵਾਪਸ ਆ ਗਏ। ਸ਼ਾਇਦ ਸ਼ਾਇਦ ਅਗਰ ਸਾਰੇ ਆਗੂ ਸੁਹਿਰਦਤਾ ਨਾਲ ਸੋਚਦੇ ਤਾਂ ਉਦੋਂ ਹੀ ਅਸੀਂ ਬਹੁਤ ਕੁਝ ਲੈ ਕੇ ਮੁੜ ਸਕਦੇ ਸੀ, ਅੱਜ ਜਾਣ ਦੀ ਲੋੜ ਨਾ ਪੈਂਦੀ।
ਦੇਖੋ, Deep Sidhu ਜਿਹੜੀ ਗੱਲਾਂ ਉਸ ਟਾਈਮ ਕਹਿ ਕਹਿ ਰਿਹਾ ਸੀ ਨਾ, ਅੱਜ ਉਹ ਪ੍ਰਤੱਖ ਸੱਚੀਆਂ ਹੋ ਰਹੀਆਂ। ਉਹ ਕਹਿੰਦਾ ਸੀ ਵੀ ਸਾਡੀ ਜਿਹੜੀ ਹੋਂਦ ਦੀ ਲੜਾਈ ਹੈ, ਇਹ ਕਾਨੂੰਨਾਂ ਦੀ ਲੜਾਈ ਨਹੀਂ ਹੈ। ਸੋ ਇਸ ਕਰਕੇ ਇਹ ਸਾਡੀ ਜਥੇਬੰਦੀਆਂ ਉਸ ਟਾਈਮ ਇਹਨਾਂ ਦੇ ਭਰੋਸੇ 'ਚ ਆ ਗਈਆਂ, ਇਹਨਾਂ ਤੇ ਵਿਸ਼ਵਾਸ ਕਰ ਬੈਠੀਆਂ। ਪਰੰਤੂ ਜਿਹੜਾ ਸਰਕਾਰਾਂ ਦਾ ਇਹ ਸੀ ਵੀ ਇੱਕ ਵਾਰੀ ਇਹਨਾਂ ਨੂੰ ਇੱਥੇ ਤੋਂ ਤੁਰਦਾ ਕਰੋ, ਉਹਨਾਂ ਨੇ ਉਹ ਮੋਰਚੇ ਜਿਹੜੇ ਉੱਥੇ ਲੱਗੇ ਹੋਏ ਸੀ ਉਹ ਖਤਮ ਕਰਾ ਕੇ ਤੋੜ ਕੇ ਉੱਥੇ ਤੋਂ ਫਿਰ ਮੁੱਕਰ ਗਏ। ਸਰਕਾਰਾਂ ਆਮ ਮੁੱਕਰਦੀਆਂ। ਅੱਜ ਵੀ ਮੇਰੀ ਆਗੂਆਂ ਨੂੰ ਅਪੀਲ ਹੈ ਕਿ ਡੀਪ ਸਟੇਟ ਦਾ ਇੱਕ ਤਰੀਕਾ ਵੀ ਕਿਸ ਤਰ੍ਹਾਂ ਇਸ ਸੰਘਰਸ਼ ਨੂੰ ਫੇਲ ਕਰਿਆ ਜਾਏ, ਸੋ ਉਹਨਾਂ ਨੂੰ ਤਕੜੇ ਹੋ ਕੇ ਪਹਿਰੇ ਦੇਣਾ ਚਾਹੀਦਾ। ਜਿਹੜਾ ਪ੍ਰੋਗਰਾਮ ਉਲੀਕ ਤੇ ਆ, ਜਦੋਂ ਤੱਕ ਸਰਕਾਰਾਂ ਉਸ ਤੇ ਸਾਨੂੰ ਇਨਸਾਫ ਨਹੀਂ ਦੇ ਦਿੰਦੀਆਂ ਉਦੋਂ ਤੱਕ ਉਹ ਖਤਮ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਕੌਮੀ ਇਨਸਾਫ ਮੋਰਚੇ ਨਾਲ ਵੀ ਕਈ ਵਾਰੀ ਸਰਕਾਰ ਨੇ ਇਸ ਤਰ੍ਹਾਂ ਦੀ ਸਾਜ਼ਿਸ਼ ਕਰੀ ਹੈ ਮੋਰਚੇ ਨੂੰ ਫੇਲ ਕਰਨ ਵਾਸਤੇ, ਮੀਟਿੰਗਾਂ ਸੱਦ ਲੈਣੀਆਂ, ਭਰੋਸਾ ਦੇ ਦੇਣਾ। ਇੱਥੇ ਤੱਕ ਕਿ ਛੱਬੀ ਫਰਵਰੀ ਨੂੰ ਇੱਕ ਲਿਖਤੀ ਉਹਨਾਂ ਨੇ ਸਾਡੇ ਨਾਲ ਸਮਝੌਤਾ ਕੀਤਾ ਸੀ, ਪਰੰਤੂ ਉਹ ਸਰਕਾਰ, ਪੰਜਾਬ ਸਰਕਾਰ ਮੁੱਕਰੀ ਹੈ ਉਸ ਤੋਂ। ਸੋ ਸਰਕਾਰਾਂ ਦੀ ਇਹ ਨੀਤੀ ਹੁੰਦੀ ਹੈ ਕਿ ਕਿਸ ਤਰ੍ਹਾਂ ਇਹਨਾਂ ਨੂੰ ਟਾਲਿਆ ਜਾਵੇ। ਸੋ ਅੱਜ ਸੰਗਤਾਂ ਆਪ ਮੁਹਾਰੇ ਇੱਥੇ ਪਹੁੰਚੀਆਂ, ਉਹ ਦਿੱਲੀ ਵੱਲ ਜਾਣਗੇ।
ਅਸੀਂ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਕਿਸਾਨ ਮੋਰਚੇ ਲੈ ਕੇ ਚੱਲੇ ਨੇ, ਪਰ ਦੂਸਰੇ ਪਾਸੇ ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਅਜਿਹੇ ਨੇ ਜੋ ਇਸ ਵੇਲੇ ਸੱਤਾ ਦੇ ਵਿੱਚ ਬਹੁਤ ਮਤਲਬ ਹਰ ਲੋਕ ਦੀ ਲੋਕਾਂ ਦੀ ਜ਼ੁਬਾਨ ਦੇ ਉੱਤੇ ਨੇ, ਚਾਹੇ ਜਥੇਦਾਰ ਕੌਂਕੇ ਦਾ ਮਸਲਾ ਹੋਵੇ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੋਵੇ। ਤੇ ਅੱਜ ਸੁਖਬੀਰ ਬਾਦਲ ਪੰਜਾਬ ਬਚਾਓ ਰੈਲੀ ਕੱਢ ਰਿਹਾ ਆ, ਉਹ ਕਹਿੰਦਾ ਮੈਂ ਵੀ ਕਿਸਾਨ ਦਾ ਪੁੱਤ ਹਾਂ, ਜਾ ਕੇ ਅਕਾਲ ਤਖਤ ਸਾਹਿਬ ਤੇ ਮਾਫੀਆਂ ਮੰਗਦਾ ਕਿ ਮੇਰੇ ਬਾਪੂ ਨੇ ਕਿਹਾ ਸੀ ਇਹਦੀ ਵੀ ਮਾਫੀ ਮੰਗ ਲਈ ਪੁੱਤ, ਆਦੀ ਵੀ ਮਾਫੀ ਮੰਗ ਲਈ, ਆਦੀ ਵੀ ਮਾਫੀ ਮੰਗ ਲਈ, ਜਦਕਿ ਅਕਾਲ ਤਖਤ ਸਾਹਿਬ ਤੇ ਅਗਰ ਕਿਸੇ ਨੂੰ ਮਾਫ ਕਰਦੇ ਆ ਤੇ ਉਹਦੀ ਵੀ ਇੱਕ ਪ੍ਰਕਿਰਿਆ ਆ, ਉਸ ਦੀ ਇੱਕ ਮਰਿਆਦਾ ਆ। ਇਹਨੂੰ ਤੁਸੀਂ ਕਿੱਦਾਂ ਦੇਖੋਗੇ ਵੀ ਜਿਹਨਾਂ ਨੇ ਕਤਲ ਕਰਕੇ ਸਾਡੇ ਆਪਣੇ ਟੰਗੇ ਹੋਣ ਤੇ ਉਹ ਆਪ ਹੀ ਪੰਜਾਬ ਬਚਾਉਣ ਨਿਕਲੇ ਨੇ?
ਦੇਖ ਲਓ, ਉਹ ਸਿਧਾਂਤ ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਹੈ, ਉਸ ਨੂੰ ਜਿਸ ਨੇ ਬਾਦਲ ਪਰਿਵਾਰ ਨੇ ਸੱਟ ਮਾਰੀ ਹੈ, ਅੱਜ ਉਸ ਦਾ ਸਾਨੂੰ ਖਮਿਆਜਾ ਭੁਗਤਣਾ ਪੈ ਰਿਹਾ ਕੌਮ ਨੂੰ, ਕਿਉਂਕਿ ਸੌਦਾ ਸਾਧ ਨੂੰ ਉੱਥੇ ਅਕਾਲ ਤਖਤ ਸਾਹਿਬ ਤੋਂ ਇੱਕ ਮਾਫੀ ਦਵਾਈ ਗਈ। ਉਸ ਮਾਫੀ ਨੂੰ ਜਾਇਜ਼ ਠਹਿਰਾਉਣ ਵਾਸਤੇ ਤਰਾਨਵੇਂ ਲੱਖ ਰੁਪਏ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ 'ਚੋਂ ਇਸ਼ਤਿਹਾਰ ਦਿੱਤੇ ਗਏ।
ਇਸ਼ਤਿਹਾਰ
ਸੋ ਇਸ ਤਰ੍ਹਾਂ ਦੇ ਅੱਜ ਵੀ ਉਹਨੇ ਜਾ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਹੈ, ਸਿਰਫ ਉਹਦੀ ਇੱਕ ਪੋਲੀਟੀਕਲ ਮਜਬੂਰੀ ਹੈ। ਕਿਉਂ ਬੰਦੀ ਸਿੰਘਾਂ ਦੀ ਵੀ ਗੱਲ ਕਰ ਰਿਹਾ ਅੱਜ ਵੀ ਅਸੀਂ ਬੰਦੀ ਸਿੰਘਾਂ ਵਾਸਤੇ ਆਵਾਜ਼ ਉਠਾ ਰਹੇ ਹਾਂ, ਅੱਜ ਪੰਜਾਬ ਬਚਾਓ ਵਾਸਤੇ ਵੀ ਉਹਨੇ ਇੱਕ ਮੁਹਿੰਮ ਚਲਾਈ ਹੈ, ਮਾਰਚ ਕੱਢ ਰਿਹਾ। ਸੋ ਇਸ ਤਰ੍ਹਾਂ ਦੀ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕਰ ਰਹੇ ਹਾਂ। ਜੇ ਅੰਦਰੋਂ ਸੁਹਿਰਦ ਹੋਣ ਤਾਂ ਇਸ ਤਰ੍ਹਾਂ ਦੀ ਅੱਜ ਜੇ ਕਿਤੇ ਪੰਥਕ ਸਰਕਾਰਾਂ ਜਦੋਂ ਤਕਰੀਬਨ ਇੰਨੀ ਦੇਰ ਹੋਏ ਸੈਂਟਰ 'ਚ ਵੀ ਭਾਈਵਾਲ ਰਹੇ ਆ ਅਕਾਲੀ ਦਲ, ਜੇ ਉੱਥੇ ਉਸ ਟਾਈਮ ਪੰਜਾਬ ਦੇ ਹੱਕਾਂ ਦੇ, ਪੰਜਾਬ ਦੇ ਹਿੱਤਾਂ ਤੇ ਪਹਿਰਾ ਦਿੰਦੇ, ਅੱਜ ਸਾਡੇ ਕਿਸਾਨਾਂ ਨੂੰ, ਸਾਡੇ ਮਜ਼ਦੂਰਾਂ ਨੂੰ, ਸਾਡੀ ਪੰਥਕ ਜਥੇਬੰਦੀਆਂ ਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ।
ਜੀ। ਆਖਰੀ, ਗੁਰਦੇਵ ਸਿੰਘ ਕੌਂਕੇ ਜੀ ਦੇ ਮਸਲੇ ਤੇ ਕੀ ਕਹੋਗੇ? ਉਹਨਾਂ ਦੇ ਇਨਸਾਫ ਨੂੰ ਲੈ ਕੇ ਕੀ ਕਹੋਗੇ? ਕਿਉਂਕਿ ਬੀਪੀ ਤਿਵਾੜੀ ਦੀ ਰਿਪੋਰਟ ਜਿਹੜੀ ਦੱਬੀ ਰੱਖੀ ਤੀਹ ਸਾਲ, ਅੱਜ ਇਹਨਾਂ ਨੂੰ ਸਾਰਾ ਕੁਝ ਯਾਦ ਆ ਗਿਆ।
ਦੇਖੋ, ਉਸ ਟਾਈਮ ਜਦੋਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਸਟੇਟ ਨੂੰ ਉਹੀ ਅੱਖਾਂ 'ਚ ਰੜਕਦਾ ਸੀ ਕਿ ਉਹ ਫੈਸਲੇ ਜਿਹੜੇ ਸਰਕਾਰਾਂ ਨਹੀਂ ਲੈ ਰਹੀਆਂ ਸੀ, ਉਹ ਭਾਈ ਗੁਰਦੇਵ ਸਿੰਘ ਕੌਂਕੇ ਲੈ ਰਹੇ ਸੀ। ਦੋ ਦੋ ਸੌ ਦੇ ਤਕਰੀਬਨ ਮੈਂ ਦੇਖਿਆ ਹਰ ਰੋਜ਼ ਗਿਣਤੀ ਉਹਨਾਂ ਕੋਲ ਘਰੇ ਆ ਕੇ ਜੁੜਦੀ ਸੀ, ਜਿਨ੍ਹਾਂ ਦੇ ਉਹਨਾਂ ਨੇ ਪੂਰੀ ਉਸ ਨਾਲ ਫੈਸਲੇ ਕਰਾਉਣੇ, ਉਹਨਾਂ ਨੂੰ ਰਾਜੀ ਕਰਕੇ ਦੋਵੇਂ ਧਿਰਾਂ ਨੂੰ ਘਰਾਂ ਨੂੰ ਭੇਜਣਾ। ਸੋ ਉਹ ਸਰਕਾਰ ਦੀ ਅੱਖਾਂ 'ਚ ਰੜਕਦਾ ਸੀ, ਜਿੱਥੇ ਉਸ ਟਾਈਮ ਬੇਅੰਤ ਦੀ ਸਰਕਾਰ ਨੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਘਰ ਤੋਂ ਚੁੱਕ ਕੇ ਉਹਨੂੰ ਸ਼ਹੀਦ ਕੀਤਾ ਗਿਆ। ਜਿਸ ਤਰ੍ਹਾਂ ਇੱਕ ਉਹਨਾਂ ਨੂੰ ਮਤਲਬ ਘਟੀਆ ਤਰੀਕੇ ਨਾਲ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਜਿੱਥੇ ਉਹ ਸਰਕਾਰ ਜ਼ਿੰਮੇਵਾਰ ਹੈ ਉਹਨੇ ਸ਼ਹੀਦੀ ਦੀ, ਉਹ ਕਾਤਲ ਹੈ ਸਰਕਾਰ, ਉੱਥੇ ਹੀ ਇਹ ਬਾਦਲ ਸਰਕਾਰ ਆ, ਅਕਾਲੀ ਦਲ ਦੀ ਸਰਕਾਰ, ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਸੀ ਉਹਨੂੰ ਦੱਬ ਕੇ ਰੱਖੀ ਗਈ, ਉਹਨਾਂ ਨੇ ਉਹ ਨਸ਼ਰ ਨਹੀਂ ਹੋਣ ਦਿੱਤੀ, ਕਿਉਂਕਿ ਉਹ ਅਫਸਰ ਜਿਹੜੇ ਉਹਦੇ ਵਿੱਚ ਫਸ ਰਹੇ ਸੀ ਉਹਨਾਂ ਨੂੰ ਇਹਨਾਂ ਨੇ ਨਵਾਜਿਆ ਅਹੁਦੇ ਦੇ ਕੇ। ਗੱਲ ਕਰੀਏ ਸੁਮੇਧ ਸੈਣੀ ਦੀ, ਉਹਨੂੰ ਡੀਜੀਪੀ ਬਣਾਇਆ ਇਹਨੇ ਅਕਾਲੀ ਦਲ ਦੀ ਸਰਕਾਰ ਨੇ। ਸੋ ਇਸ ਕਰਕੇ ਉਹ ਵੀ ਇਸ ਤੇ ਪਰਦਾ ਪਾਉਂਦੇ ਰਹੇ। ਜਿਹੜੀ ਹੁਣ ਉਹ ਬੀਪੀ ਤਿਵਾੜੀ ਦੀ ਰਿਪੋਰਟ ਨਸ਼ਰ ਹੋਈ ਹੈ, ਉਸ ਤੇ ਲੋਕਾਂ ਦੇ ਅਸਲੀਅਤ ਹੈ ਜਿਹੜੀ ਸੱਚਾਈ ਸਾਹਮਣੇ ਆਈ ਹੈ। ਸੋ ਉਹ ਬਹੁਤ ਘਿਨਾਉਣਾ ਇਹਨਾਂ ਦਾ ਹਰਕਤ ਹੈ, ਜਿਸ ਤਰ੍ਹਾਂ ਭਾਈ ਗੁਰਦੇਵ ਸਿੰਘ ਕੌਂਕੇ ਇੱਕ ਸਾਡੇ ਅਕਾਲ ਤਖਤ ਦਾ ਜਥੇਦਾਰ, ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਇਹ ਜਿੱਥੇ ਕਾਂਗਰਸ ਸਰਕਾਰ ਤੇ ਧੱਬਾ, ਉੱਥੇ ਇਸ ਅਕਾਲੀ ਦਲ ਦੀ ਸਰਕਾਰ ਤੇ ਵੀ ਕਲੰਕ ਹੈ ਉਹਨਾਂ ਨੂੰ ਸ਼ਹੀਦੀ ਤੇ ਪਰਦਾ ਪਾਉਣ ਦਾ।
ਬਿਲਕੁਲ, ਕਿਉਂਕਿ ਕੌਂਕੇ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਕੌਂਕੇ ਜੀ ਦੇ ਮਾਮਲੇ ਦੇ ਵਿੱਚ, ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਉਹਨਾਂ ਦੇ ਗਿਆਰਾਂ ਟੋਟੇ ਕਰਕੇ ਸਤਲੁਜ ਦੇ ਵਿੱਚ ਸੁੱਟਿਆ ਗਿਆ ਸੀਗਾ। ਸਾਰੇ ਇਹ ਜਾਣਦੇ ਨੇ ਵੀ ਬਾਦਲਾਂ ਤੱਕ ਪਹੁੰਚ ਕੀਤੀ ਗਈ ਸੀ ਉਸ ਵੇਲੇ ਉਹਨਾਂ ਦੇ ਡਰਾਈਵਰ ਵੱਲੋਂ ਵੀ। ਸਾਰੇ ਜਾਣਦੇ ਨੇ ਵੀ ਉਦੋਂ ਬੇਅੰਤ ਸਿੰਘ ਦੇ ਨਾਲ ਵੀ ਕੌ- ਕੌਂਕੇ ਜੀ ਦੇ ਡਰਾਈਵਰ ਦੀ ਗੱਲ ਹੋਈ ਸੀ, ਪਰ ਉਹਨਾਂ ਨੇ ਕੋਈ ਵੀ ਸਾਥ ਨਹੀਂ ਦਿੱਤਾ। ਇਹ ਕਹਿਤਾ ਵੀ ਕੱਪੜੇ ਪਹੁੰਚਾ ਦਿਓ, ਇਹ ਕਹਿਤਾ ਵੀ ਖਾਣਾ ਪਹੁੰਚਾ ਦਿਓ, ਪਰ ਕਿਉਂ ਕੱਪੜੇ ਪਹੁੰਚਾਏ ਜਾਣ, ਕਿਉਂ ਖਾਣਾ ਪਹੁੰਚਾਇਆ ਜਾਣ, ਜਦ ਉਹਨਾਂ ਨੇ ਕੋਈ ਗੁਨਾਹ ਹੀ ਨਹੀਂ ਕੀਤਾ ਤੇ ਸਾਡੇ ਅਕਾਲ ਦੇ ਤਖਤ ਦਾ ਉਹ ਜਥੇਦਾਰ ਸੀ। ਸੋ ਇਹ ਮਨੁੱਖੀ ਅਧਿਕਾਰਾਂ ਦਾ ਸਿੱਧੇ ਤੌਰ ਦੇ ਉੱਤੇ ਘਾਣ ਹੈ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਨਸਾਫ ਲੈ ਕੇ ਰਹਾਂਗੇ। ਕੌਂਕੇ ਪਿੰਡ ਤੇ ਕੌਂਕੇ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਲੋਕਾਂ ਦੀ ਆਵਾਜ਼ ਸੀ, ਜਿਹੜੇ ਥਾਣੇ ਦੇ ਵਿੱਚ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਗਿਆ, ਸ਼ਹੀਦ ਕੀਤਾ ਗਿਆ, ਉਹ ਸਿੱਖ ਪੰਥ ਨੂੰ ਦਿੱਤਾ ਜਾਵੇ ਥਾਣਾ, ਤਾਂ ਕਿ ਉਹਨਾਂ ਦੀ ਉੱਥੇ ਯਾਦਗਾਰ ਬਣੇ ਤੇ ਦੁਨੀਆ ਨੂੰ ਪਤਾ ਲੱਗੇ ਕਿ ਮਨੁੱਖੀ ਅਧਿਕਾਰਾਂ ਦਾ ਕਿੱਦਾਂ ਘਾਣ ਪੰਜਾਬ ਦੀ ਇਸ ਧਰਤੀ ਦੇ ਉੱਤੇ ਜਗਰਾਉਂ ਦੇ ਉਸ ਥਾਣੇ ਦੇ ਵਿੱਚ ਹੋਇਆ। ਸੋ ਅਪਡੇਟਸ ਤੁਹਾਨੂੰ ਦਿੰਦੇ ਰਹਾਂਗੇ। ਦਿਖਾ ਸਕਦੇ ਪਿੱਛੇ ਤੱਕ, ਕੈਮਰਾਮੈਨ ਨੂੰ ਕਹਿਣਾ ਇੱਕ ਵਾਰ ਕੈਮਰਾ ਘੁਮਾ ਦਿਓ, ਤੁਸੀਂ ਦੇਖ ਸਕਦੇ ਹੋ ਵੀ ਆ ਸਿੱਧੂਪੁਰ ਜਥੇਬੰਦੀ ਦੇ ਸਾਰੇ ਟਰੈਕਟਰ ਲੱਗੇ ਨੇ ਤੇ ਬਹੁਤ ਸਾਰੇ ਟਰੈਕਟਰਸ ਟਰਾਲੀਆਂ ਪਿੱਛੇ ਆ ਰਹੇ ਨੇ ਤੇ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਕਿਉਂਕਿ ਉਰੇ ਲਾਈਵ ਤਾਂ ਚੱਲ ਨਹੀਂ ਸਕਦਾ because ਉਰੇ ਨੈਟਵਰਕ ਬੰਦ ਕੀਤੇ ਹੋਏ ਨੇ, ਤੇ ਜਿੱਦਾਂ ਹੀ ਪਹੁੰਚਦੇ ਹਾਂ ਤੇ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ।